ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਅੱਜ ਕੱਲ੍ਹ ਵੋਟਾਂ ਦੀ ਚੋਰੀ ਦਾ ਮੁੱਦਾ ਸਾਡੇ ਦੇਸ਼ ਵਿੱਚ ਬਹੁਤ ਭਖਿਆ ਹੋਇਆ ਹੈ। ਰਾਹੁਲ ਗਾਂਧੀ ਨੇ ਭਾਰਤੀ ਚੋਣ ਕਮਿਸ਼ਨ ਤੇ ਨਿਸ਼ਾਨਾ ਸਾਧਿਆ ਹੈ ਤੇ ਇਹ ਇਲਜ਼ਾਮ ਲਗਾਏ ਹਨ ਕਿ ਕਮਿਸ਼ਨ ਭਾਜਪਾ ਦੇ ਨਾਲ ਮਿਲ ਕੇ ਵੋਟਾਂ ਦੀ ਚੋਰੀ ਕਰ ਰਿਹਾ ਹੈ ਤੇ narindermodi ਦੀ ਜਿੱਤ ਲੋਕਤੰਤਰਿਕ ਤਰੀਕੇ ਨਾਲ ਨਾ ਹੋ ਕੇ ਵੋਟਾਂ ਦੀ ਚੋਰੀ ਦੇ ਨਾਲ ਹੋਈ ਹੈ। ਹਜੇ ਇਸ ਤੇ ਬਹਿਸ ਚੱਲ ਹੀ ਰਹੀ ਸੀ, ਇੱਕ ਦੂਸਰੇ ਤੇ ਦੋਸ਼ ਮੜ੍ਹੇ ਜਾ ਰਹੇ ਸਨ। ਉਸੇ ਸਮੇਂ ਇੱਕ ਕੇਸ ਸੁਪਰੀਮ ਕੋਰਟ ਦੇ ਵਿੱਚ ਅਜਿਹਾ ਆਉਂਦਾ ਹੈ ਜਿੱਥੇ ਅਦਾਲਤ ਦੇ ਵਿੱਚ ਈ ਵੀ ਐਮ ਲਿਆ ਕੇ ਉੱਥੇ ਵੋਟਾਂ ਦੀ ਦੁਬਾਰਾ ਗਿਣਤੀ ਕੀਤੀ ਜਾਂਦੀ ਹੈ ਤੇ ਜਿਹੜਾ ਨਤੀਜਾ ਪਹਿਲਾਂ ਨਿਕਲਿਆ ਸੀ ਉਹ ਨਤੀਜਾ ਪਲਟ ਦਿੱਤਾ ਜਾਂਦਾ ਹੈ, ਹਾਰਿਆ ਹੋਇਆ ਉਮੀਦਵਾਰ ਜਿੱਤ ਜਾਂਦਾ ਹੈ। ਹੁਣ ਇਸ ਨੂੰ ਵੋਟਾਂ ਦੀ ਚੋਰੀ ਦੇ ਨਾਲ ਜੋੜ ਕੇ ਪ੍ਰਚਾਰਿਆ ਜਾ ਰਿਹਾ ਹੈ। ਕੇਸ ਅਸਲ ਵਿੱਚ ਹੈ ਕੀ, ਅਸਲ ਮੁੱਦਾ ਕੀ ਸੀ, ਨਾ ਤਾਂ ਕੋਈ ਇਹ ਦੱਸ ਰਿਹਾ ਹੈ ਤੇ ਨਾ ਹੀ ਕਿਸੇ ਕੋਲ ਇਹ ਸਭ ਕੁਝ ਜਾਣਨ ਦੀ ਜਾਂ ਸੁਣਨ ਦੀ ਵਿਹਲ ਹੈ। ਅਸੀਂ ਤਾਂ ਪਹਿਲਾਂ ਹੀ ਕਿਹਾ ਸੀ, ਦੇਖਿਆ ਵੋਟਾਂ ਚੋਰੀ ਹੋ ਰਹੀਆਂ ਨੇ, ਸੁਪਰੀਮ ਕੋਰਟ ਦੇ ਵਿੱਚ ਵੀ ਇਹ ਸਾਬਤ ਹੋ ਗਿਆ ਹੈ। ਇਸ ਤਰੀਕੇ ਨਾਲ ਚਰਚਾ ਨੂੰ ਅੱਗੇ ਵਧਾਇਆ ਜਾ ਰਿਹਾ ਹੈ, ਪਰ ਅਸਲ ਵਿੱਚ ਸੱਚਾਈ ਕੀ ਹੈ? ਕੀ ਇਸ ਕੇਸ ਦਾ ਈ ਵੀ ਐਮ ਨਾਲ ਤਾਲੁਕ ਹੈ ਜਾਂ ਅਦਾਲਤਾਂ ਨਾਲ ਤਾਲੁਕ ਹੈ? ਸੱਚ ਕੀ ਹੈ, ਤੁਹਾਡੇ ਨਾਲ ਸਾਂਝ ਪਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੱਥ ਕੀ ਨੇ ਉਹ ਵੀ ਤੁਹਾਡੇ ਸਾਹਮਣੇ ਸਾਰੇ ਰੱਖਣ ਦੀ ਕੋਸ਼ਿਸ਼ ਕਰਦੇ ਹਾਂ। ਕਹਾਣੀ ਹਰਿਆਣਾ ਦੇ ਛੋਟੇ ਜਿਹੇ ਪਿੰਡ ਦੇ ਸਰਪੰਚੀ ਦੀਆਂ ਚੋਣਾਂ ਦੀ ਹੈ, ਮੋਹਿਤ ਕੁਮਾਰ ਦੀ ਤਿੰਨ ਸਾਲ ਦੀ ਲੜਾਈ ਦੀ ਹੈ। ਤੇ ਜੇ ਅੱਜ ਪਾਰਲੀਮੈਂਟ ਦੇ ਵਿੱਚ ਇਹ ਰੌਲਾ ਰੱਪਾ ਨਾ ਪਿਆ ਹੁੰਦਾ, ਵੋਟਾਂ ਦੀ ਚੋਰੀ ਦੇ ਇਲਜ਼ਾਮ ਮੀਡੀਆ ਦੇ ਵਿੱਚ ਨਾ ਲੱਗੇ ਹੁੰਦੇ, ਤਾਂ ਸ਼ਾਇਦ ਇਸ ਸਾਰੇ ਕੇਸ ਦੀ ਕੋਈ ਬਹੁਤੀ ਵੱਡੀ ਖਬਰ ਵੀ ਨਾ ਬਣਦੀ। ਵੀਰਵਾਰ ਨੂੰ ਸਤਾਈ ਸਾਲ ਦੇ ਮੋਹਿਤ ਕੁਮਾਰ ਨੇ ਪਾਣੀਪਤ ਦੇ ਬੌਣਾ ਲੱਖੂ ਪਿੰਡ ਦੇ ਸਰਪੰਚ ਦੀ ਸਹੁੰ ਚੁੱਕੀ, ਇੱਕ ਲੰਮੀ ਅਦਾਲਤੀ ਲੜਾਈ ਦੇ ਵਿੱਚ ਜਿੱਤਣ ਤੋਂ ਬਾਅਦ। ਦੋ ਹਜ਼ਾਰ ਬਾਈ ਦੇ ਨਤੀਜਿਆਂ ਮੁਤਾਬਕ ਮੋਹਿਤ ਆਪਣੇ ਵਿਰੋਧੀ ਕੁਲਦੀਪ ਸਿੰਘ ਤੋਂ ਹਾਰ ਗਿਆ ਸੀ ਤੇ ਭਾਰਤੀ ਇਤਿਹਾਸ ਵਿੱਚ ਇੱਕ ਦੁਰਲੱਭ ਘਟਨਾ ਹੋਈ। ਸੁਪਰੀਮ ਕੋਰਟ ਦੇ ਵਿੱਚ ਈ ਵੀ ਐਮ ਮੰਗਾ ਕੇ ਦੁਬਾਰਾ ਉੱਥੇ ਵੋਟਾਂ ਦੀ ਗਿਣਤੀ ਹੋਈ ਤੇ ਗਿਣਤੀ ਤੋਂ ਬਾਅਦ ਇਹ ਫੈਸਲਾ ਪਲਟਾਇਆ ਗਿਆ ਹੈ। ਮੋਹਿਤ ਕੁਮਾਰ ਦਾ ਕਹਿਣਾ ਹੈ ਕਿ ਮੈਂ ਜ਼ਿਲ੍ਹਾ ਅਦਾਲਤਾਂ ਤੋਂ ਸੁਪਰੀਮ ਕੋਰਟ ਤੱਕ ਲੜਿਆ, ਜਦੋਂ ਕਿ ਸਾਰੇ ਪਿੰਡ ਵਾਲੇ ਤੇ ਮੇਰੇ ਰਿਸ਼ਤੇਦਾਰ ਇਹ ਸਲਾਹ ਦਿੰਦੇ ਸੀ ਕਿ ਛੱਡ ਪਰਾਂ, ਇੱਥੇ ਕੁਝ ਨਹੀਂ ਹੋਣਾ ਹੈ, ਕੁਝ ਨਹੀਂ ਹੋ ਸਕਦਾ ਹੈ, ਇਸੇ ਤਰੀਕੇ ਨਾਲ ਚੱਲੀ ਜਾਣਾ ਹੈ। ਦੋ ਭਾਈਆਂ ਦੇ ਵਿੱਚੋਂ ਵੱਡਾ ਭਰਾ ਤੇ ਜਿਹੜੇ ਪਰਿਵਾਰ ਕੋਲ ਕੁੱਲ ਤਿੰਨ ਕਿੱਲੇ ਜ਼ਮੀਨ ਦੇ ਹਨ, ਪੜ੍ਹਿਆ ਲਿਖਿਆ ਗ੍ਰੈਜੂਏਟ ਮੋਹਿਤ ਕੁਮਾਰ ਨੂੰ ਜਦੋਂ ਇਹ ਪੁੱਛਿਆ ਗਿਆ ਕਿ ਫੇਰ ਸਾਰਿਆਂ ਦੀ ਸਲਾਹ ਦੇ ਬਾਵਜੂਦ, ਕਹਿਣ ਦੇ ਬਾਵਜੂਦ ਤੂੰ ਕਿਉਂ ਅੜਿਆ ਰਿਹਾ, ਤੂੰ ਕਿਉਂ ਅਦਾਲਤਾਂ ਦੇ ਧੱਕੇ ਖਾਂਦਾ ਰਿਹਾ, ਤਾਂ ਮੋਹਿਤ ਕੁਮਾਰ ਕਹਿੰਦਾ ਹੈ ਕਿ ਮੈਨੂੰ ਨਿਆਂਪਾਲਿਕਾ ਤੇ ਪੂਰਾ ਭਰੋਸਾ ਸੀ ਤੇ ਇਸ ਫੈਸਲੇ ਤੋਂ ਬਾਅਦ ਵੀ ਮੇਰਾ ਉਹ ਭਰੋਸਾ ਬਰਕਰਾਰ ਹੈ। ਹਰਿਆਣੇ ਵਿੱਚ ਪੰਚਾਇਤੀ ਵੋਟਾਂ ਦੋ ਨਵੰਬਰ ਵੀਹ ਸੌ ਬਾਈ ਨੂੰ ਪਈਆਂ ਸਨ ਤੇ ਬੌਣਾ ਲੱਖੂ ਪਿੰਡ ਦੀ ਸਰਪੰਚੀ ਦੇ ਲਈ ਸੱਤ ਉਮੀਦਵਾਰ ਖੜ੍ਹੇ ਸੀ। ਛੇ ਬੂਥ ਸੀ ਜਿਨ੍ਹਾਂ ਦੇ ਵਿੱਚ ਸਰਪੰਚੀ ਦੇ ਲਈ ਵੋਟਾਂ ਪਈਆਂ ਸਨ। ਕੁਲਦੀਪ ਸਿੰਘ ਨੂੰ ਜੇਤੂ ਕਰਾਰ ਦਿੱਤਾ ਗਿਆ ਸੀ ਤਿੰਨ ਸੌ ਤੇਰਾਂ ਵੋਟਾਂ ਦੇ ਫਰਕ ਦੇ ਨਾਲ। ਕੁੱਲ ਤਿੰਨ ਹਜ਼ਾਰ ਸੱਤ ਸੌ ਸਤਾਹਠ ਵੋਟਾਂ ਪਈਆਂ ਸਨ, ਜਿਸ ਦੇ ਵਿੱਚੋਂ ਜਦੋਂ ਨਤੀਜਾ ਐਲਾਨਿਆ ਗਿਆ ਤਾਂ ਮੋਹਿਤ ਕੁਮਾਰ ਨੂੰ ਅੱਠ ਸੌ ਚਾਰ ਵੋਟਾਂ ਨਿਕਲੀਆਂ ਤੇ ਕੁਲਦੀਪ ਸਿੰਘ ਨੂੰ ਇੱਕ ਹਜ਼ਾਰ ਇੱਕ ਸੌ ਸਤਾਰਾਂ ਵੋਟਾਂ। ਪਰ ਮੋਹਿਤ ਕੁਮਾਰ ਨੇ ਉੱਥੇ ਉਸੇ ਸਮੇਂ ਹੀ ਨਤੀਜੇ ਨੂੰ ਚੈਲੰਜ ਕਰ ਦਿੱਤਾ ਸੀ। ਉਹ ਕਹਿੰਦਾ ਸੀ ਕਿ ਮੈਨੂੰ ਇਸ ਨਤੀਜੇ ਤੇ ਸ਼ੱਕ ਹੈ, ਕੋਈ ਗਲਤੀ ਹੋਈ ਹੈ, ਤੇ ਉਸ ਵੱਲੋਂ ਇਹ ਇਲਜ਼ਾਮ ਲਗਾਏ ਗਏ ਸਨ ਕਿ ਬੂਥ ਨੰਬਰ ਉਣਹੱਤਰ ਦੇ ਵਿੱਚ ਜਿਹੜਾ ਪ੍ਰਸਾਈਡਿੰਗ ਆਫੀਸਰ ਹੈ ਉਸਨੇ ਗਲਤੀ ਨਾਲ ਜਿਹੜੀਆਂ ਮੋਹਿਤ ਕੁਮਾਰ ਦੀਆਂ ਵੋਟਾਂ ਸੀ ਉਹ ਕੁਲਦੀਪ ਸਿੰਘ ਦੇ ਖਾਤੇ ਵਿੱਚ ਗਿਣ ਲਈਆਂ ਤੇ ਜਿਹੜੀਆਂ ਕੁਲਦੀਪ ਸਿੰਘ ਨੂੰ ਵੋਟਾਂ ਪਈਆਂ ਸੀ ਉਹ ਮੋਹਿਤ ਦੇ ਖਾਤੇ ਦੇ ਵਿੱਚ ਗਿਣੀਆਂ ਗਈਆਂ। ਇਹ ਪ੍ਰੈਜ਼ਾਈਡਿੰਗ ਅਫਸਰ ਤੋਂ ਇੱਕ ਬੂਥ ਦੇ ਵਿੱਚ ਗਲਤੀ ਹੋਈ ਹੈ। ਇਹ ਉਸੇ ਸਮੇਂ ਮੋਹਿਤ ਕੁਮਾਰ ਦੇ ਵੱਲੋਂ ਚੈਲੰਜ ਕਰ ਦਿੱਤਾ ਗਿਆ ਸੀ। ਜਦੋਂ ਚੈਲੰਜ ਹੋਇਆ, ਨਾਲ ਦੀ ਨਾਲ ਈ ਵੀ ਐਮ ਮਸ਼ੀਨ ਤੇ ਸਾਰੇ ਵੋਟਾਂ ਦੇ ਰਿਕਾਰਡ ਉੱਥੋਂ ਪਾਣੀਪਤ ਭੇਜ ਦਿੱਤੇ ਜਾਂਦੇ ਨੇ ਤੇ ਪਾਣੀਪਤ ਵਿੱਚ ਉਸੇ ਦਿਨ ਉਸੇ ਸਮੇਂ ਉਹ ਵੋਟਾਂ ਦੀ ਦੁਬਾਰਾ ਗਿਣਤੀ ਕੀਤੀ ਜਾਂਦੀ ਹੈ। ਜਦੋਂ ਰੀਕਾਊਂਟਿੰਗ ਹੁੰਦੀ ਹੈ, electioncommision ਵੋਟਾਂ ਦੀ ਦੁਬਾਰਾ ਗਿਣਤੀ ਕਰਦਾ ਹੈ, ਤਾਂ ਕੁਝ ਘੰਟਿਆਂ ਦੇ ਅੰਦਰ ਹੀ ਨਤੀਜਾ ਪਲਟ ਦਿੱਤਾ ਜਾਂਦਾ ਹੈ ਤੇ ਮੋਹਿਤ ਕੁਮਾਰ ਨੂੰ ਇਕਵੰਜਾ ਵੋਟਾਂ ਦੇ ਫਰਕ ਨਾਲ ਜੇਤੂ ਕਰਾਰ ਦਿੱਤਾ ਜਾਂਦਾ ਹੈ। ਇਹ ਚੋਣ ਕਮਿਸ਼ਨ ਵੱਲੋਂ ਕਾਰਵਾਈ ਹੁੰਦੀ ਹੈ। ਜਦੋਂ ਮੋਹਿਤ ਕੁਮਾਰ ਸ਼ਿਕਾਇਤ ਕਰਦਾ ਹੈ, ਉਸੇ ਦਿਨ ਰਿਕਾਊਂਟਿੰਗ ਹੁੰਦੀ ਹੈ, ਦੁਬਾਰਾ ਗਿਣਤੀ ਕੀਤੀ ਜਾਂਦੀ ਹੈ ਤੇ ਮੋਹਿਤ ਕੁਮਾਰ ਨੂੰ ਜੇਤੂ ਕਰਾਰ ਦਿੱਤਾ ਜਾਂਦਾ ਹੈ ਇਕਵੰਜਾ ਵੋਟਾਂ ਦੇ ਫਰਕ ਦੇ ਨਾਲ। ਹੁਣ ਇੱਥੇ ਇਹ ਸਮਝਣ ਦੀ ਲੋੜ ਹੈ ਕਿ ਮਾਮਲਾ ਚੋਣ ਕਮਿਸ਼ਨ ਦੀ ਹੇਰਾਫੇਰੀ ਦਾ ਹੈ ਜਾਂ ਈ ਵੀ ਐਮ ਦੀ ਹੇਰਾਫੇਰੀ ਦਾ ਹੈ, ਜਾਂ ਇਹ ਦੋਨੋਂ ਕੇਸ ਨਹੀਂ। ਨਾ ਤਾਂ ਚੋਣ ਕਮਿਸ਼ਨ ਨੇ ਹੇਰਾਫੇਰੀ ਕੀਤੀ ਸੀ, ਨਾ ਹੀ ਈ ਵੀ ਐਮ ਦੀ ਹੇਰਾਫੇਰੀ ਹੋਈ ਸੀ, ਬਲਕਿ ਬੂਥ ਦੇ ਪ੍ਰੈਜ਼ਾਈਡਿੰਗ ਅਫਸਰ ਤੋਂ ਇੱਕ ਗਲਤੀ ਹੋਈ ਸੀ। ਹੁਣ ਉਸਨੇ ਗਲਤੀ ਉਸ ਤੋਂ ਹੋ ਗਈ, ਜਾਣਬੁੱਝ ਕੇ ਕੀਤੀ, ਉਹ ਕੁਲਦੀਪ ਸਿੰਘ ਨਾਲ ਰਲਿਆ ਹੋਇਆ ਸੀ, ਉਹਨੇ ਪੈਸੇ ਲਏ ਸੀ, ਜੋ ਮਰਜ਼ੀ ਕੇਸ ਹੋਵੇ, ਲੇਕਿਨ ਉਹ ਇੱਕ ਪ੍ਰਸਾਈਡਿੰਗ ਆਫਿਸਰ ਦੀ ਗਲਤੀ ਸੀ ਜਾਂ ਇਹ ਕਹਿ ਲਓ ਪ੍ਰੈਜ਼ਾਈਡਿੰਗ ਆਫਿਸਰ ਨੇ ਜਾਣਬੁੱਝ ਕੇ ਕੁਝ ਕੀਤਾ ਸੀ। ਪਰ ਜਦੋਂ ਇਤਰਾਜ਼ ਜਤਾਇਆ ਗਿਆ, ਉਸੇ ਸਮੇਂ ਦੁਬਾਰਾ ਗਿਣਤੀ ਹੋਈ ਤੇ ਮੋਹਿਤ ਨੂੰ ਜੇਤੂ ਕਰਾਰ ਦਿੱਤਾ ਗਿਆ। ਉਹ ਜੋ ਵੀ ਗਲਤੀ ਹੋਈ ਸੀ ਉਸ ਦਾ ਸੁਧਾਰ ਉਸੇ ਵੇਲੇ ਹੀ ਚੋਣ ਕਮਿਸ਼ਨ ਵੱਲੋਂ ਕੀਤਾ ਗਿਆ। ਇੱਥੇ ਚੋਣ ਕਮਿਸ਼ਨ ਦਾ ਕੰਮ ਖਤਮ ਹੋ ਜਾਂਦਾ ਹੈ। ਜਿਹੜੀ ਜ਼ਿੰਮੇਵਾਰੀ ਚੋਣ ਕਮਿਸ਼ਨ ਦੀ ਹੈ, ਉਹ ਚੋਣ ਕਮਿਸ਼ਨ ਆਪਣੀ ਪੂਰੀ ਕਰ ਦਿੰਦਾ ਹੈ। ਲੇਕਿਨ ਫਿਰ ਮਾਮਲਾ ਅੱਗੇ ਕਿਵੇਂ ਵੱਧਦਾ ਹੈ? ਮਾਮਲਾ ਅੱਗੇ ਵੱਧਦਾ ਹੈ ਕਿ ਕੁਲਦੀਪ ਸਿੰਘ ਪੰਜਾਬ ਤੇ ਹਰਿਆਣਾ ਹਾਈ ਕੋਰਟ ਚਲਾ ਜਾਂਦਾ ਹੈ, ਚੋਣ ਕਮਿਸ਼ਨ ਦੇ ਇਸ ਫੈਸਲੇ ਨੂੰ ਚੁਣੌਤੀ ਦੇ ਦਿੰਦਾ ਹੈ ਤੇ ਮਾਰਚ ਦੋ ਹਜ਼ਾਰ ਚੌਵੀ ਨੂੰ ਹਾਈ ਕੋਰਟ ਮੋਹਿਤ ਦੀ ਜਿੱਤ ਦਾ ਫੈਸਲਾ ਉਸ ਤੋਂ ਰੋਕ ਦਿੰਦਾ ਹੈ, ਚੋਣ ਕਮਿਸ਼ਨ ਦੇ ਫੈਸਲੇ ਨੂੰ ਪਲਟ ਦਿੰਦਾ ਹੈ ਤੇ ਕੁਲਦੀਪ ਕੁਮਾਰ ਦੁਬਾਰਾ ਜੇਤੂ ਹੋ ਜਾਂਦਾ ਹੈ। ਮੋਹਿਤ ਕੁਮਾਰ ਇਸ ਦੇ ਜਵਾਬ ਦੇ ਵਿੱਚ ਪਾਣੀਪਤ ਦੇ ਚੋਣ ਟ੍ਰਿਬਿਊਨਲ ਤੇ ਐਡੀਸ਼ਨਲ ਸਿਵਲ ਜੱਜ ਕੋਲ ਆਪਣੀ ਫਰਿਆਦ ਲੈ ਕੇ ਜਾਂਦਾ ਹੈ ਤੇ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਬੂਥ ਨੰਬਰ ਉਣੱਤਰ ਦੀਆਂ ਵੋਟਾਂ ਦੀ ਦੁਬਾਰਾ ਗਿਣਤੀ ਦਾ ਫੈਸਲਾ ਇਸ ਟ੍ਰਿਬਿਊਨਲ ਵੱਲੋਂ ਸੁਣਾ ਦਿੱਤਾ ਜਾਂਦਾ ਹੈ। ਕੁਲਦੀਪ ਸਿੰਘ ਫੇਰ ਹਾਈ ਕੋਰਟ ਪਹੁੰਚ ਜਾਂਦਾ ਹੈ ਤੇ ਅਦਾਲਤ ਇੱਕ ਵਾਰ ਫੇਰ ਫੈਸਲਾ ਕੁਲਦੀਪ ਸਿੰਘ ਦੇ ਹੱਕ ਵਿੱਚ ਸੁਣਾ ਦਿੰਦੀ ਹੈ। ਹਾਈ ਕੋਰਟ ਦੁਬਾਰਾ ਕੁਲਦੀਪ ਸਿੰਘ ਦੇ ਹੱਕ ਵਿੱਚ ਇਹ ਫੈਸਲਾ ਸੁਣਾ ਦਿੰਦਾ। ਮਾਮਲਾ ਚਲਦੇ ਚਲਦੇ ਸੁਪਰੀਮ ਕੋਰਟ ਦੇ ਵਿੱਚ ਪਹੁੰਚਦਾ ਹੈ ਤੇ ਸੁਪਰੀਮ ਕੋਰਟ ਇਕੱਤੀ ਜੁਲਾਈ ਨੂੰ ਸਾਰੇ ਬੂਥਾਂ ਦੀਆਂ ਵੋਟਾਂ ਦੁਬਾਰਾ ਗਿਣਨ ਦਾ ਫੈਸਲਾ ਸੁਣਾਉਂਦੀ ਹੈ। ਅਦਾਲਤ ਦੇ ਫੈਸਲੇ ਵਿੱਚ ਕਿਹਾ ਜਾਂਦਾ ਹੈ ਕਿ ਇਸ ਕੇਸ ਦੇ ਵਿਲੱਖਣ ਤੱਥ ਤੇ ਹਾਲਾਤ ਦੇਖਦੇ ਹੋਏ ਡੀਸੀ ਪਾਣੀਪਤ, ਡਿਪਟੀ ਕਮਿਸ਼ਨਰ ਪਾਣੀਪਤ ਤੇ ਜ਼ਿਲ੍ਹਾ ਚੋਣ ਅਫਸਰ ਵਰਿੰਦਰ ਧਈਆ ਨੂੰ ਹੁਕਮ ਦਿੱਤਾ ਜਾਂਦਾ ਹੈ ਕਿ ਛੇ ਅਗਸਤ ਦੋ ਹਜ਼ਾਰ ਪੱਚੀ ਨੂੰ ਸਵੇਰੇ ਦਸ ਵਜੇ ਸਾਰੀਆਂ ਈ ਵੀ ਐਮ ਅਦਾਲਤ ਦੇ ਸਾਹਮਣੇ ਰੱਖੀਆਂ ਜਾਣ ਤੇ ਰਜਿਸਟਰਾਰ ਦੁਬਾਰਾ ਗਿਣਤੀ ਕਰੇਗਾ ਵੋਟਾਂ ਦੀ। ਸਿਰਫ ਵਿਵਾਦਿਤ ਬੂਥ ਨੰਬਰ ਉਣੱਤਰ ਦੀ ਗਿਣਤੀ ਨਹੀਂ ਹੋਏਗੀ, ਸਾਰੇ ਬੂਥਾਂ ਦੀ ਗਿਣਤੀ ਦੁਬਾਰਾ ਕੀਤੀ ਜਾਵੇਗੀ ਤੇ ਗਿਣਤੀ ਦੀ ਵੀਡੀਓਗ੍ਰਾਫੀ ਵੀ ਕੀਤੀ ਜਾਵੇਗੀ। ਨਤੀਜਾ ਨਿਕਲਦਾ ਹੈ ਤੇ ਮੋਹਿਤ ਕੁਮਾਰ ਨੂੰ ਇੱਕ ਹਜ਼ਾਰ ਇਕਵੰਜਾ ਵੋਟਾਂ ਪਈਆਂ ਕਿਹਾ ਜਾਂਦਾ ਹੈ ਤੇ ਕੁਲਦੀਪ ਸਿੰਘ ਦੀ ਗਿਣਤੀ ਜਿਹੜੀ ਹੈ ਹਜ਼ਾਰ ਵੋਟਾਂ ਦੀ ਨਿਕਲਦੀ ਹੈ। ਮਤਲਬ ਇਕਵੰਜਾ ਵੋਟਾਂ ਦੇ ਫਰਕ ਨਾਲ ਮੋਹਿਤ ਕੁਮਾਰ ਨੂੰ ਜੇਤੂ ਕਰਾਰ ਦਿੱਤਾ ਜਾਂਦਾ ਹੈ। ਮੋਹਿਤ ਕੁਮਾਰ ਨੂੰ ਜਦੋਂ ਜੇਤੂ ਕਰਾਰ ਦਿੱਤਾ ਜਾਂਦਾ ਹੈ ਤੇ ਧਈਆ ਸਾਹਿਬ ਨੋਟੀਫਿਕੇਸ਼ਨ ਵੀ ਉਸੇ ਦਿਨ ਜਾਰੀ ਕਰ ਦਿੰਦੇ ਨੇ। ਮੋਹਿਤ ਕੁਮਾਰ ਪਿੰਡ ਦੇ ਸਰਪੰਚ ਵਜੋਂ ਸਹੁੰ ਵੀ ਚੱਕ ਲੈਂਦੇ ਨੇ ਤੇ ਨਾਲ ਦੀ ਨਾਲ ਜਿਹੜਾ ਉਸ ਸਮੇਂ ਦਾ ਪ੍ਰੈਜ਼ਾਈਡਿੰਗ ਆਫੀਸਰ ਸੀ, ਜਿਸ ਵੱਲੋਂ ਇਹ ਗਲਤੀ ਕੀਤੀ ਗਈ, ਉਸ ਨੂੰ ਇੱਕ ਨੋਟਿਸ ਵੀ ਜਾਰੀ ਕਰ ਦਿੱਤਾ ਜਾਂਦਾ ਹੈ। ਉਸ ਤੋਂ ਸਪਸ਼ਟੀਕਰਨ ਮੰਗਿਆ ਜਾਂਦਾ ਹੈ ਕਿ ਤੂੰ ਉਹ ਜਿਹੜੀ ਉਣੱਤਰ ਨੰਬਰ ਬੂਥ ਦੇ ਵੋਟਾਂ ਦੀ ਗਲ ਗਿਣਤੀ ਕੀਤੀ ਸੀ, ਜਿਹੜੀ ਉਹ ਗਲਤੀ ਹੋਈ, ਉਹਦੇ ਬਾਰੇ ਸਪਸ਼ਟੀਕਰਨ ਦਿਓ ਕਿ ਤੁਸੀਂ ਕੀ ਕੀਤਾ ਸੀ, ਕੀ ਹੋਇਆ ਸੀ। ਉਹ ਜਵਾਬ ਤਲਬ ਜੋ ਸਰਕਾਰੀ ਕਾਰਵਾਈ ਹੁੰਦੀ ਹੈ, ਉਹ ਵੀ ਆਰੰਭ ਦਿੱਤੀ ਜਾਂਦੀ ਹੈ। ਹੁਣ ਇਸ ਸਾਰੇ ਮਾਮਲੇ ਨੂੰ ਸਮਝਣ ਦੀ ਲੋੜ ਹੈ ਕਿ ਮਾਮਲਾ ਅਸਲ ਦੇ ਵਿੱਚ ਹੈ ਕੀ ਸੀ ਤੇ ਪ੍ਰਚਾਰਿਆ ਕਿਵੇਂ ਜਾ ਰਿਹਾ ਹੈ। ਇੱਥੇ ਇਹ ਦੱਸਣਾ ਵੀ ਇਹਦੇ ਵਿੱਚ ਜ਼ਰੂਰੀ ਹੈ ਕਿ ਜਦੋਂ electioncommision ਨੇ ਦੁਬਾਰਾ ਵੋਟਾਂ ਦੀ ਗਿਣਤੀ ਕਰਕੇ ਮੋਹਿਤ ਕੁਮਾਰ ਨੂੰ ਜੇਤੂ ਕਰਾਰ ਦਿੱਤਾ ਸੀ, ਤੇ ਕੁਲਦੀਪ ਸਿੰਘ ਹਾਈ ਕੋਰਟ ਚਲਾ ਗਿਆ ਸੀ। ਕੁਲਦੀਪ ਸਿੰਘ ਉਦੋਂ ਤੱਕ ਸਰਟੀਫਿਕੇਟ ਚੋਣ ਕਮਿਸ਼ਨ ਤੋਂ ਲੈ ਚੁੱਕਿਆ ਸੀ ਤੇ ਸਰਟੀਫਿਕੇਟ ਲੈਣ ਤੋਂ ਬਾਅਦ ਪਿੰਡ ਦੇ ਵਿੱਚ ਲੱਡੂ ਵੰਡ ਦਿੱਤੇ ਗਏ ਸੀ, ਜਿੱਤ ਦੇ ਜਸ਼ਨ ਮਨਾ ਲਏ ਗਏ ਸੀ। ਔਰ ਜਿਹੜੇ ਵੀ ਆਪਣੇ ਪਿੰਡਾਂ 'ਚ ਰਹਿਣ ਵਾਲੇ ਨੇ, ਜਿਨ੍ਹਾਂ ਨੇ ਸਰਪੰਚੀ ਦੀਆਂ ਚੋਣਾਂ ਦੇ ਵਿੱਚ ਕਦੇ ਹਿੱਸਾ ਲਿਆ ਹੋਵੇ, ਉਹ ਸਾਰੇ ਜਾਣਦੇ ਨੇ ਕਿ ਇੱਕ ਵਾਰ ਜਦੋਂ ਤੁਸੀਂ ਜਸ਼ਨ ਮਨਾ ਲਓ, ਢੋਲ ਵੱਜ ਜਾਣ, ਲੱਡੂ ਵੰਡੇ ਜਾਣ, ਫਿਰ ਪਿਛਾਂਹ ਮੁੜਨਾ ਕਿੰਨਾ ਔਖਾ ਹੁੰਦਾ। ਇਸੇ ਕਰਕੇ ਨਾ ਤਾਂ ਕੁਲਦੀਪ ਸਿੰਘ ਨੇ ਹਾਰ ਮੰਨੀ, ਉਹ ਬਾਰ-ਬਾਰ ਹਾਈ ਕੋਰਟ ਜਾਂਦਾ ਰਿਹਾ ਤੇ ਹਾਈ ਕੋਰਟ ਉਹਦੇ ਹੱਕ ਵਿੱਚ ਫੈਸਲਾ ਚਲਾਉ ਸੁਣਾਉਂਦੀ ਰਹੀ, ਤੇ ਨਾ ਹੀ ਮੋਹਿਤ ਕੁਮਾਰ ਨੇ ਹਾਰ ਮੰਨੀ, ਮੋਹਿਤ ਕੁਮਾਰ ਵੀ ਅੱਗੇ ਦਰ ਅੱਗੇ ਅਦਾਲਤਾਂ ਦੀਆਂ ਪੌੜੀਆਂ ਚੜ੍ਹਦਾ ਗਿਆ। ਲੇਕਿਨ ਜਿਵੇਂ ਇਸ ਨੂੰ ਪ੍ਰਚਾਰਿਆ ਜਾ ਰਿਹਾ ਹੈ, ਉਹ ਇਸ ਤਰੀਕੇ ਨਾਲ ਪ੍ਰਚਾਰਿਆ ਜਾ ਰਿਹਾ ਹੈ ਕਿ ਈ ਵੀ ਐਮ ਦੇ ਵਿੱਚ ਹੇਰਾਫੇਰੀ ਕਰਕੇ ਮੋਹਿਤ ਨੂੰ ਹਰਾਇਆ ਗਿਆ ਸੀ ਤੇ ਹੁਣ ਸੁਪਰੀਮ ਕੋਰਟ ਦੇ ਵਿੱਚ ਈ ਵੀ ਐਮ ਦੀ ਦੁਬਾਰਾ ਗਿਣਤੀ ਕਰਕੇ ਉਸ ਨੂੰ ਜਿਤਾਇਆ ਗਿਆ ਹੈ। ਚੋਣ ਕਮਿਸ਼ਨ ਦੀ ਇਹ ਮਿਲੀ ਭਗਤ ਨਾਲ ਹੋਇਆ ਜੋ ਕੁਝ ਵੀ ਹੋਇਆ, ਤੇ ਜੇ ਸਰਪੰਚੀ ਦੀਆਂ ਇੱਕ ਚੋਣਾਂ ਦੇ ਵਿੱਚ ਅਜਿਹਾ ਹੋ ਸਕਦਾ ਹੈ ਤਾਂ ਤੁਸੀਂ ਆਪ ਅੰਦਾਜ਼ਾ ਲਾ ਲਓ ਸਾਰੇ ਦੇਸ਼ ਦੇ ਵਿੱਚ ਸਾਰੀਆਂ ਵੋਟਾਂ ਜਿਹੜੀਆਂ ਨੇ ਉਹ ਇਸੇ ਤਰੀਕੇ ਨਾਲ ਹੋਈਆਂ ਹੋਣਗੀਆਂ ਤੇ ਨਤੀਜੇ ਵੀ ਇਸੇ ਤਰੀਕੇ ਨਾਲ ਹੀ ਡਿਕਲੇਅਰ ਕੀਤੇ ਗਏ ਹੋਣਗੇ। ਸਾਰਾ ਕੁਝ ਘਾਲਾ ਮਾਲਾ ਹੈ, ਬੇਵਿਸ਼ਵਾਸੀ ਪੈਦਾ ਕੀਤੀ ਜਾ ਰਹੀ ਹੈ। ਲੇਕਿਨ ਇਸ ਸਾਰੇ ਮਾਮਲੇ ਦੇ ਵਿੱਚ ਦੋ ਅਲੱਗ-ਅਲੱਗ ਬੰਦਿਆਂ ਦੇ ਕਿਰਦਾਰ ਨੂੰ ਸਮਝਣ ਦੀ ਲੋੜ ਹੈ। ਉਹਨਾਂ ਵੱਲੋਂ ਜੋ ਜੋ ਕੁਝ ਕੀਤਾ ਗਿਆ, ਉਹ ਕਿਉਂ ਕੀਤਾ ਗਿਆ ਤੇ ਉਹਦੇ ਅਰਥ ਕੀ ਨਿਕਲਦੇ ਨੇ, ਇਹ ਸਮਝਣ ਦੀ ਲੋੜ ਹੈ। ਮੋਹਿਤ ਕੁਮਾਰ ਇੱਕ ਆਮ ਸਧਾਰਨ ਵਿਅਕਤੀ ਹੈ ਜਿਸ ਨੇ ਜਦੋਂ ਨਤੀਜੇ ਸੁਣਾਏ ਗਏ ਉਹਦੇ ਹੱਕ ਵਿੱਚ ਨਹੀਂ ਆਏ, ਉਹਨੇ ਉਹ ਸਾਰੀਆਂ ਪ੍ਰਕਿਰਿਆ ਫੋਲੋ ਕੀਤੀਆਂ ਜਿਹੜੀਆਂ ਕਿ ਨਿਆਂ ਪ੍ਰਣਾਲੀ ਦੇ ਵਿੱਚ ਇੱਕ ਆਮ ਆਦਮੀ ਵਾਸਤੇ ਰੱਖੀਆਂ ਗਈਆਂ ਨੇ ਕਿ ਜੇ ਤੁਹਾਡੇ ਨਾਲ ਕੋਈ ਧੱਕਾ ਹੋਇਆ ਹੈ ਜਾਂ ਕੋਈ ਗਲਤੀ ਹੋਈ ਹੈ ਤਾਂ ਇਨਸਾਫ ਲਈ ਤੁਸੀਂ ਕੀ ਕੀ ਕਰਨਾ ਹੈ। ਉਹ ਸਿਸਟਮੈਟਿਕ ਤਰੀਕੇ ਨਾਲ ਸਿਲਸਿਲੇਵਾਰ ਜੋ ਜੋ ਕਦਮ ਕਿਸੇ ਵੀ ਬੰਦੇ ਨੂੰ ਉਠਾਉਣੇ ਚਾਹੀਦੇ ਨੇ ਉਸ ਨੇ ਉਹ ਉਠਾਏ। ਪੌੜੀ ਦਰ ਪੌੜੀ ਉਹ ਆਪਣਾ ਕਦਮ ਅੱਗੇ ਵਧਾਉਂਦਾ ਗਿਆ ਤੇ ਆਖਰ ਨੂੰ ਸੁਪਰੀਮ ਕੋਰਟ ਦੇ ਵਿੱਚ ਉਸ ਦੀ ਜਿੱਤ ਹੋਈ, ਉਹ ਜੇਤੂ ਹੋ ਕੇ ਬਾਹਰ ਨਿਕਲਿਆ। ਸਾਰੀ ਪ੍ਰਕਿਰਿਆ ਨੂੰ ਫੋਲੋ ਕਰਨ ਤੋਂ ਬਾਅਦ ਉਹਨੇ ਕੋਈ ਵੀ ਸ਼ਾਰਟਕਟ ਨਹੀਂ ਮਾਰਿਆ, ਕੋਈ ਵੀ ਉਹਦੇ ਝੂਠ ਨਹੀਂ ਬੋਲਿਆ, ਕੋਈ ਗਲਤ ਬਿਆਨਬਾਜ਼ੀ ਨਹੀਂ ਕੀਤੀ। ਸਿਰਫ ਜੋ ਇੱਕ ਆਮ ਆਦਮੀ ਇਸ ਦੇਸ਼ ਦਾ ਸੰਵਿਧਾਨ ਕਹਿੰਦਾ ਹੈ ਕਿ ਉਹਨੂੰ ਜੋ ਜੋ ਕਰਨਾ ਚਾਹੀਦਾ ਹੈ, ਉਹਨੇ ਉਹੀ ਉਹੀ ਕੁਝ ਕੀਤਾ ਤੇ ਨਤੀਜਾ ਫੈਸਲਾ ਤੁਹਾਡੇ ਸਾਰਿਆਂ ਦੇ ਸਾਹਮਣੇ। ਇਸ ਦੇ ਉਲਟ ਸਾਡੇ ਆਗੂ ਕੀ ਕਰ ਰਹੇ ਨੇ? ਉਹ ਆਗੂ ਜਿਨ੍ਹਾਂ ਨੇ ਇਸ ਸਾਰੇ ਕਾਨੂੰਨੀ ਪ੍ਰਕਿਰਿਆ ਦੇ ਵਿੱਚ, ਇਸ ਸਾਰੇ ਸਿਸਟਮ ਦੇ ਉੱਤੇ ਲੋਕਾਂ ਦਾ ਵਿਸ਼ਵਾਸ ਬਹਾਲ ਕਰਨਾ ਹੁੰਦਾ ਹੈ, ਵਿਸ਼ਵਾਸ ਨੂੰ ਵਧਾਉਣਾ ਹੁੰਦਾ ਹੈ, ਉਹ ਕੀ ਕਰ ਰਹੇ ਨੇ? ਉਹ ਅਦਾਲਤ ਨਹੀਂ ਜਾ ਰਹੇ, ਉਹ ਪ੍ਰੈਸ ਕਾਨਫਰੰਸਾਂ ਕਰ ਰਹੇ ਨੇ, ਸੋਸ਼ਲ ਮੀਡੀਆ ਤੇ ਟੀਵੀ ਚੈਨਲਾਂ ਦੇ ਉੱਤੇ ਪ੍ਰਚਾਰ ਕਰ ਰਹੇ ਨੇ ਕਿ ਸਾਡੇ ਕੋਲ ਸਬੂਤ ਹੈ, ਚੋਣ ਕਮਿਸ਼ਨ ਚੋਰੀ ਕਰ ਰਿਹਾ ਹੈ, ਉਹ ਸੱਤਾ ਧਿਰ ਦੇ ਨਾਲ ਮਿਲਿਆ ਹੋਇਆ ਹੈ।
ਜਦੋਂ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਸਬੂਤ ਜੇ ਤੁਹਾਡੇ ਕੋਲ ਹੈਗੇ ਨੇ, ਐਫੀਡੇਵਿਟ ਦਿਓ ਤੇ ਅਦਾਲਤ ਕੋਲ ਜਾਓ, ਤਾਂ ਉਹ ਮਨਾ ਕਰ ਦਿੰਦੇ ਨੇ ਕਿ ਅਸੀਂ ਅਦਾਲਤ ਨਹੀਂ ਜਾਣਾ, ਅਸੀਂ ਤਾਂ ਇਸੇ ਤਰੀਕੇ ਨਾਲ ਹੀ ਜੋ ਸਾਡੇ ਕੋਲ ਸਬੂਤ ਨੇ ਉਹ ਦੇਵਾਂਗੇ। ਉਹ ਸਬੂਤ ਸੱਚੇ ਨੇ, ਝੂਠੇ ਨੇ, ਉਹ ਸਾਰਿਆਂ ਦੇ ਸਾਹਮਣੇ ਹੈ, ਲੇਕਿਨ ਇੱਕ ਭਰਮ, ਇੱਕ ਬੇਵਿਸ਼ਵਾਸੀ ਲੋਕਾਂ ਦੇ ਵਿੱਚ ਫੈਲਾ ਦਿੱਤੀ ਜਾਂਦੀ। ਇੱਥੇ ਹੀ ਬਸ ਨਹੀਂ ਹੁੰਦੀ, ਉਹ ਇਸ ਤੋਂ ਬਾਅਦ ਇਹ ਕਹਿੰਦੇ ਨੇ ਕਿ ਹਜੇ ਹੋਰ ਸਾਡੇ ਕੋਲ ਬਹੁਤ ਕੁਝ ਹੈ, ਅਸੀਂ ਇਸ ਨੂੰ ਲੜੀਵਾਰ ਹੌਲੀ ਹੌਲੀ ਜਾਰੀ ਕਰਾਂਗੇ। ਅੱਜ ਇੱਕ ਐਪੀਸੋਡ ਆਈ ਹੈ, ਦਸ ਦਿਨ ਬਾਅਦ, ਹਫ਼ਤੇ ਬਾਅਦ, ਪੰਦਰਾਂ ਦਿਨ ਬਾਅਦ ਇੱਕ ਹੋਰ ਸ਼ਗੂਫਾ ਛੱਡਾਂਗੇ। ਉਸ ਤੋਂ ਫਿਰ ਥੋੜ੍ਹੀ ਦੇਰ ਬਾਅਦ ਜਦੋਂ ਉਹ ਮਾਮਲਾ ਠੰਡਾ ਹੋ ਜਾਏਗਾ ਤਾਂ ਇੱਕ ਹੋਰ ਪ੍ਰੈਸ ਕਾਨਫਰੰਸ ਕੀਤੀ ਜਾਏਗੀ। ਇਸ ਮਾਮਲੇ ਨੂੰ ਅਸੀਂ ਮਘਦਾ ਰੱਖਾਂਗੇ, ਇਸ ਨੂੰ ਖਤਮ ਨਹੀਂ ਹੋਣ ਦੇਵਾਂਗੇ। ਤੇ ਬੇਵਿਸ਼ਵਾਸੀ ਜਿਹੜੀ ਲੋਕਾਂ ਦੇ ਵਿੱਚ ਫੈਲ ਰਹੀ ਹੈ ਪ੍ਰਣਾਲੀ ਨੂੰ ਲੈ ਕੇ, ਸਾਡੇ ਸਿਸਟਮ ਨੂੰ ਲੈ ਕੇ, ਸਾਡੇ ਲੋਕਤੰਤਰ ਨੂੰ ਲੈ ਕੇ, ਉਹ ਇਸੇ ਤਰੀਕੇ ਨਾਲ ਅੱਗ ਮਘਦੀ ਰਹੇਗੀ, ਧੁਖਦੀ ਰਹੇਗੀ, ਇਸ ਨੂੰ ਅਸੀਂ ਬੁਝਣ ਨਹੀਂ ਦੇਵਾਂਗੇ। ਜਿਹੜੀ ਜ਼ਿੰਮੇਵਾਰੀ ਆਗੂਆਂ ਨੂੰ ਨਿਭਾਉਣੀ ਚਾਹੀਦੀ ਸੀ ਉਹ ਆਮ ਲੋਕ ਨਿਭਾ ਰਹੇ ਨੇ, ਆਮ ਲੋਕ ਉਸ ਪ੍ਰਕਿਰਿਆ ਨੂੰ ਫੋਲੋ ਕਰ ਰਹੇ ਨੇ। ਜੋ ਵੀ ਸਾਡੇ ਸੰਵਿਧਾਨ ਦੇ ਵਿੱਚ ਲਿਖਿਆ ਗਿਆ ਹੈ ਉਸ ਨੂੰ ਪੂਰਾ ਬਖੂਬੀ ਬਖੂਬੀ ਉਸ ਦੀ ਪਾਲਣਾ ਕਰ ਰਹੇ ਨੇ। ਔਰ ਜਿਨ੍ਹਾਂ ਨੇ ਸੰਵਿਧਾਨ ਬਣਾਇਆ ਸੀ ਉਹ ਆਗੂ ਉਸ ਸੰਵਿਧਾਨ ਦੀਆਂ ਧੱਜੀਆਂ ਉਡਾ ਰਹੇ ਨੇ। ਉਹ ਕਿਸੇ ਕਾਨੂੰਨੀ ਪ੍ਰਕਿਰਿਆ ਦੇ ਕੋਲ ਨਹੀਂ ਜਾ ਰਹੇ, ਕੋਈ ਕਾਨੂੰਨੀ ਪ੍ਰਕਿਰਿਆ ਦਾ ਸਹਾਰਾ ਨਹੀਂ ਲੈ ਰਹੇ। ਉਹ ਉਹਨੂੰ ਅੰਗੂਠਾ ਦਿਖਾ ਕੇ ਲੋਕਾਂ ਦੇ ਵਿੱਚ ਭਰਮ ਫੈਲਾ ਰਹੇ ਨੇ, ਇੱਕ ਬੇਵਿਸ਼ਵਾਸੀ ਨੂੰ ਹੋਰ ਤੇਜ਼ ਕਰ ਰਹੇ ਨੇ, ਹੋਰ ਵਧਾ ਰਹੇ ਨੇ। ਇਹਦਾ ਨਤੀਜਾ ਕੀ ਹੋਵੇ? ਜਦੋਂ ਇਹ ਆਗੂ ਹੀ, ਪੋਲੀਟੀਕਲ ਆਗੂ ਹੀ ਇਹ ਸੋਚਣ ਕਿ ਇਹ ਬੇਵਿਸ਼ਵਾਸੀ ਫੈਲਾ ਕੇ, ਇਸ ਤਰ੍ਹਾਂ ਦੀਆਂ ਗਲਤ ਖਬਰਾਂ ਫੈਲਾ ਕੇ ਅਸੀਂ ਕੋਈ ਸਿਆਸੀ ਲਾਹਾ ਖੱਟ ਲਵਾਂਗੇ, ਲੋਕ ਸਾਡੇ ਵੱਲ ਆ ਜਾਣਗੇ, ਲੋਕਾਂ ਨੂੰ ਇਹ ਲੱਗੇਗਾ ਕਿ ਭਾਜਪਾ ਜਾਂ ਜਿਹੜੀ ਸੱਤਾ ਧਿਰ ਹੈ ਉਹ ਚੋਰੀ ਨਾਲ ਜਾਂ ਧੋਖੇ ਨਾਲ ਜਿੱਤੀ ਹੈ, ਅਗਲੀ ਵਾਰ ਉਹ ਸਾਨੂੰ ਵੋਟਾਂ ਪਾ ਦੇਣਗੇ, ਤਾਂ ਇਹ ਉਹਨਾਂ ਦੀ ਬਹੁਤ ਵੱਡੀ ਗਲਤਫਹਿਮੀ ਹੈ। ਇਸ ਦੇ ਨਾਲ ਦੇਸ਼ ਦਾ ਨੁਕਸਾਨ ਜ਼ਰੂਰ ਹੋਵੇਗਾ, ਉਹ ਵੋਟਾਂ ਤੁਹਾਨੂੰ ਨਹੀਂ ਪੈਣੀਆਂ, ਲੇਕਿਨ ਲੋਕਾਂ ਦਾ ਇਸ ਸਿਸਟਮ ਤੋਂ ਵਿਸ਼ਵਾਸ ਉੱਠ ਜਾਏਗਾ, ਜੋ ਕਿ ਬਹੁਤ ਹੱਦ ਤੱਕ ਪਹਿਲਾਂ ਹੀ ਉੱਠਿਆ ਹੋਇਆ। ਤੁਸੀਂ ਪੰਜਾਬ ਦੀ ਐਗਜ਼ਾਮਪਲ ਲੈ ਲਓ, ਮਿਸਾਲ ਲੈ ਲਓ, ਜਿਹੜੀਆਂ ਸਥਾਪਿਤ ਰਵਾਇਤੀ ਸਿਆਸੀ ਧਿਰਾਂ ਸੀ, ਲੋਕ ਉਹਨਾਂ ਤੋਂ ਦੁਖੀ ਹੋ ਚੁੱਕੇ ਸੀ, ਲੋਕਾਂ ਦਾ ਵਿਸ਼ਵਾਸ ਉਹਨਾਂ ਤੋਂ ਉੱਠ ਗਿਆ ਸੀ, ਲੇਕਿਨ ਜਿਸ ਨੂੰ ਉਹ ਬਦਲਾਅ ਦੇ ਰੂਪ ਦੇ ਵਿੱਚ ਲੈ ਕੇ ਆਏ, ਉਸ ਲਈ ਉਹਨਾਂ ਨੇ ਪੰਜ ਸਾਲ ਦੀ ਉਡੀਕ ਨਹੀਂ ਕੀਤੀ ਕਿ ਇਹਨਾਂ ਨੂੰ ਸਮਾਂ ਦਿਓ, ਫਿਰ ਇਹਨਾਂ ਦੀ ਪਰਫਾਰਮੈਂਸ ਦੇਖਾਂਗੇ, ਇਹਨਾਂ ਦੀ ਕਾਰਗੁਜ਼ਾਰੀ ਦੇਖਾਂਗੇ ਕਿ ਕੀ ਹੋਈ। ਉਹ ਛੇ ਮਹੀਨਿਆਂ ਦੇ ਅੰਦਰ ਅੰਦਰ ਹੀ ਉਹਨਾਂ ਦੀ ਕਾਰਗੁਜ਼ਾਰੀ ਤੋਂ ਅੱਕ ਗਏ। ਅੱਕ ਇਸ ਲਈ ਗਏ ਕਿ ਜੋ ਉਹਨਾਂ ਨੇ ਸੁਪਨੇ ਦੇਖੇ ਸੀ, ਜੋ ਉਹਨਾਂ ਨੂੰ ਉਮੀਦ ਸੀ ਕਿ ਇਹ ਬਦਲਾਅ ਲੈ ਕੇ ਆਉਣਗੇ, ਜੋ ਜੋ ਗਲਤੀਆਂ ਰਵਾਇਤੀ ਧਿਰਾਂ ਨੇ ਕੀਤੀਆਂ ਇਹ ਨਹੀਂ ਕਰਨਗੇ, ਇਹ ਉਹਨਾਂ ਤੇ ਪਰਦਾ ਨਹੀਂ ਪਾਉਣਗੇ, ਇਹ ਉਹੀ ਗਲਤੀਆਂ ਰਿਪੀਟ ਨਹੀਂ ਕਰਨਗੇ, ਬਲਕਿ ਸਾਰਾ ਸਿਸਟਮ ਬਦਲ ਕੇ ਰੱਖ ਦੇਣਗੇ, ਇੱਕ ਝਟਕੇ ਦੇ ਵਿੱਚ ਬਦਲਾਅ ਲਗਾ ਦੇਣਗੇ। ਉਹ ਪੋਸੀਬਲ ਨਹੀਂ ਸੀ ਤੇ ਨਾ ਹੀ ਉਹ ਹੋਇਆ। ਲੇਕਿਨ ਇਸ ਚੱਕਰ ਦੇ ਵਿੱਚ ਇਸ ਨਵੇਂ ਅਲਟਰਨੇਟਿਵ ਤੋਂ ਵੀ, ਜੋ ਨਵੀਂ ਸਿਆਸੀ ਧਿਰ ਲੋਕਾਂ ਵੱਲੋਂ ਇਹ ਸੋਚ ਕੇ ਲਿਆਂਦੀ ਗਈ ਸੀ ਕਿ ਇਹਦੇ ਨਾਲ ਕੁਝ ਬਦਲ ਜਾਵੇਗਾ, ਉਹ ਉਸ ਧਿਰ ਦੇ ਉੱਤੇ ਵੀ ਵਿਸ਼ਵਾਸ ਟੁੱਟ ਗਿਆ। ਲੋਕਾਂ ਦਾ ਪੂਰੇ ਸਿਸਟਮ ਦੇ ਉੱਤੇ ਵਿਸ਼ਵਾਸ ਟੁੱਟ ਗਿਆ। ਲੋਕ ਸਿਆਸਤ ਤੋਂ ਹੀ ਕਿਨਾਰਾ ਕਰਨ ਲੱਗੇ। ਹਰ ਇੱਕ ਤਰ੍ਹਾਂ ਦੇ ਸਿਆਸੀ ਆਗੂ ਤੋਂ ਲੋਕਾਂ ਦਾ ਵਿਸ਼ਵਾਸ ਉੱਠ ਗਿਆ ਹੈ। ਲੋਕ ਕਿਸੇ ਵੀ ਪਾਰਟੀ ਦੇ ਕਿਸੇ ਵੀ ਆਗੂ ਤੇ ਹੁਣ ਭਰੋਸਾ ਨਹੀਂ ਕਰਦੇ ਔਰ ਜੇ ਲੋਕਾਂ ਦਾ ਉਹਨਾਂ ਦੇ ਆਗੂਆਂ ਦੇ ਵਿੱਚ ਭਰੋਸਾ ਟੁੱਟ ਜਾਏਗਾ, ਉਸ ਸਿਸਟਮ ਤੋਂ ਹੀ ਭਰੋਸਾ ਚੱਕਿਆ ਜਾਏਗਾ, ਤੇ ਫਿਰ ਲੋਕ ਕਰਨਗੇ ਕੀ, ਜਾਣਗੇ ਕਿੱਧਰ? ਇਹ ਸਾਰਾ ਕੁਝ ਸਿਵਲ ਵਾਰ ਨੂੰ, ਅਨਰੈਸਟ ਨੂੰ, ਇਹਨਾਂ ਚੀਜ਼ਾਂ ਨੂੰ ਬੜਾਵਾ ਦਿੰਦਾ ਹੈ। ਲੋਕ ਜਦੋਂ ਕਿਸੇ ਚੀਜ਼ ਦੇ ਉੱਤੇ ਵਿਸ਼ਵਾਸ ਕਰਨੋਂ ਹਟ ਜਾਂਦੇ ਨੇ ਤਾਂ ਫਿਰ ਨਾ ਨਿਆਂਪਾਲਿਕਾ ਦੇ ਵਿੱਚ ਵਿਸ਼ਵਾਸ ਰਹਿੰਦਾ ਹੈ, ਨਾ ਸੱਤਾ ਧਿਰ ਦੇ ਵਿੱਚ ਵਿਸ਼ਵਾਸ ਰਹਿੰਦਾ ਹੈ, ਨਾ ਵਿਰੋਧੀ ਧਿਰ ਦੇ ਵਿੱਚ ਵਿਸ਼ਵਾਸ ਰਹਿੰਦਾ ਹੈ। ਲੋਕ ਫਿਰ ਕਾਨੂੰਨ ਆਪਣੇ ਹੱਥ ਵਿੱਚ ਲੈਣ ਲੱਗ ਜਾਂਦੇ ਨੇ ਤੇ ਜਦੋਂ ਲੋਕ ਕਾਨੂੰਨ ਆਪਣੇ ਹੱਥ ਵਿੱਚ ਲੈਣ ਲੱਗ ਜਾਂਦੇ ਨੇ, ਉਦੋਂ ਸਾਰਾ ਸਿਸਟਮ ਤਬਾਹ ਹੋ ਜਾਂਦਾ ਹੈ। ਜੋ ਅਸੀਂ ਵਿਕਾਸ ਦੀਆਂ, ਤਰੱਕੀ ਦੀਆਂ ਉਮੀਦਾਂ ਕਰ ਰਹੇ ਹਾਂ ਜਾਂ ਜੋ ਅਸੀਂ ਇਹ ਸੁਪਨਾ ਦੇਖ ਰਹੇ ਹਾਂ ਕਿ ਸਾਡੇ ਬੱਚਿਆਂ ਦਾ ਭਵਿੱਖ ਬਿਹਤਰ ਹੋ ਜਾਏਗਾ, ਇਹਦੇ ਨਾਲ ਉਹ ਬਿਹਤਰੀ ਵੱਲ ਨਹੀਂ ਬਲਕਿ ਪਿਛਾਂਹ ਵਾਲੇ ਪਾਸੇ ਕਦਮ ਲੈ ਰਿਹਾ ਹੈ। ਅਸੀਂ ਫਿਰ ਭੀੜ ਤੰਤਰ ਦੇ ਵੱਲ ਵਧ ਰਹੇ ਹਾਂ, ਜਿੱਥੇ ਕਿਸੇ ਤੇ ਵਿਸ਼ਵਾਸ ਨਹੀਂ ਹੋਏਗਾ, ਨਾ ਪੁਲਿਸ ਤੇ, ਨਾ ਸਰਕਾਰ ਤੇ, ਨਾ ਵਿਰੋਧੀ ਧਿਰ ਤੇ, ਨਾ ਹੀ ਨਿਆਂਪਾਲਿਕਾ ਤੇ। ਜਦੋਂ ਸਾਰੀਆਂ ਚੀਜ਼ਾਂ ਤੇ ਵਿਸ਼ਵਾਸ ਉੱਠ ਜਾਏਗਾ, ਫਿਰ ਲੋਕ ਇੱਕ ਦੂਸਰੇ ਦੇ ਗਲ ਪੈਣ ਜਾਣਗੇ, ਫਿਰ ਕਿਓਸ ਹੋਏਗੀ, ਫਿਰ ਫਿਰ ਭਗਦੜ ਮਚੇਗੀ, ਫਿਰ ਸਿਵਲ ਵਾਰ ਹੋਏਗੀ ਤੇ ਫਿਰ ਦੇਸ਼ ਦਾ ਨੁਕਸਾਨ ਹੋਏਗਾ। ਅਸੀਂ ਦਸ ਵੀਹ ਸਾਲ ਪਿੱਛੇ ਚਲੇ ਜਾਵਾਂਗੇ। ਜਿੰਨੀ ਤਰੱਕੀ ਹੁਣ ਤੱਕ ਸਾਡੇ ਦੇਸ਼ ਨੇ ਕੀਤੀ ਹੈ, ਉਹ ਸਾਰੀ ਤਰੱਕੀ ਖੁੱਸ ਜਾਏਗੀ। ਇਹ ਵੀ ਸਾਡੇ ਆਗੂਆਂ ਨੂੰ ਪਤਾ ਹੋਣਾ ਚਾਹੀਦਾ ਹੈ। ਤੁਸੀਂ ਮਿਸ ਇਨਫੋਰਮੇਸ਼ਨ ਜਾਂ ਗਲਤ ਬਿਆਨੀ ਕਰਕੇ ਸਿਆਸੀ ਲਾਹਾ ਲੈਣ ਦੀ ਥਾਂ ਤੇ ਜ਼ਮੀਨ ਤੇ ਮਿਹਨਤ ਕਰੋ, ਸੱਤਾ ਧਿਰ ਦੀਆਂ ਨਾਕਾਮੀਆਂ ਨੂੰ ਉਜਾਗਰ ਕਰੋ, ਲੋਕਾਂ ਦੇ ਵਿੱਚ ਜਾਓ, ਲੜਾਈ ਲੜੋ ਸੜਕਾਂ ਦੇ ਉੱਤੇ ਤੇ ਫਿਰ ਲੋਕ ਤੁਹਾਡਾ ਸਾਥ ਜ਼ਰੂਰ ਦੇਣਗੇ। ਲੇਕਿਨ ਉਹਦੇ ਨਾਲ ਸਿਸਟਮ ਦੇ ਵਿੱਚ ਵਿਸ਼ਵਾਸ ਬਣਿਆ ਰਹੇਗਾ ਲੋਕਾਂ ਦਾ, ਨਾ ਕਿ ਇਸ ਸਾਰੇ ਸਿਸਟਮ ਤੋਂ ਹੀ ਵਿਸ਼ਵਾਸ ਉੱਠ ਜਾਏਗਾ। ਨਾ ਸੱਤਾ ਧਿਰ ਦੇ ਵਿੱਚ ਵਿਸ਼ਵਾਸ ਰਹੇਗਾ, ਨਾ ਵਿਰੋਧੀ ਧਿਰ ਦੇ ਵਿੱਚ। ਇਹ ਦੇਸ਼ ਦੇ ਵਾਸਤੇ ਬੜੀ ਹੀ ਇੱਕ ਖਤਰਨਾਕ ਦਿਸ਼ਾ ਹੈ ਜਿਸ ਦੇ ਵੱਲ ਅਸੀਂ ਲਗਾਤਾਰ ਵਧ ਰਹੇ ਹਾਂ। ਇੱਥੇ ਤੁਹਾਨੂੰ ਇਹ ਵੀ ਯਾਦ ਹੋਣਾ ਹੈ ਕਿ ਜੋ ਕੁਝ ਟਰੰਪ ਨੇ ਕੀਤਾ ਹੈ, ਸਾਰੇ ਲੋਕਾਂ ਦਾ ਇਹ ਮੰਨਣਾ ਹੈ ਕਿ ਟਰੰਪ ਨੇ ਅਮਰੀਕਾ ਦਾ ਓਨਾ ਨੁਕਸਾਨ ਕਰ ਦਿੱਤਾ ਹੈ ਜਿੰਨਾ ਅੱਜ ਤੱਕ ਉਹਦੇ ਸਾਰੇ ਵਿਰੋਧੀ ਮਿਲ ਕੇ ਨਹੀਂ ਕਰ ਸਕੇ। ਓਨਾ ਇਕੱਲੇ ਆਪਣੇ ਝੂਠ ਤੂਫਾਨ ਤੇ ਮਿਸ ਇਨਫੋਰਮੇਸ਼ਨ ਫੈਲਾ ਕੇ ਟਰੰਪ ਨੇ ਛੇ ਮਹੀਨਿਆਂ ਦੇ ਵਿੱਚ ਹੀ ਆਪਣੇ ਦੇਸ਼ ਦਾ ਕਰ ਦਿੱਤਾ। ਜੇ ਇਹ ਮਿਸਾਲ ਸਾਡੇ ਸਾਰੇ ਸਾਹਮਣੇ ਹੈ ਤਾਂ ਫਿਰ ਅਸੀਂ ਉਸ ਮਿਸਾਲ ਤੋਂ ਕੁਝ ਸਿੱਖਦੇ ਕਿਉਂ ਨਹੀਂ, ਉਸ ਲੀਡਰ ਦੀ ਰੀਸ ਕਿਉਂ ਕਰ ਰਹੇ ਹਾਂ? ਇਹ ਸਵਾਲ ਰਾਹੁਲ ਗਾਂਧੀ ਨੂੰ ਜ਼ਰੂਰ ਆਪਣੇ ਆਪ ਤੋਂ ਪੁੱਛਣੇ ਚਾਹੀਦੇ। ਸੋ ਇਹ ਉਮੀਦ ਕਰਦੇ ਹਾਂ ਲੋਕ ਥੋੜ੍ਹਾ ਵਕਤ ਕੱਢਣਗੇ, ਜੋ ਹੋਇਆ ਉਹਦੇ ਪਿੱਛੇ ਤੱਥ ਕੀ ਨੇ, ਅਸਲ ਮਾਮਲਾ ਕੀ ਹੈ, ਅਸਲ ਮੁੱਦਾ ਕੀ ਹੈ, ਉਸ ਬਾਰੇ ਜਾਣਨ ਦੀ ਕੋਸ਼ਿਸ਼ ਕਰਨਗੇ, ਨਾ ਕਿ ਸਿਰਫ ਸੋਸ਼ਲ ਮੀਡੀਆ ਤੇ ਕਿਸੇ ਨੇ ਜੋ ਮੈਸੇਜ ਫਾਰਵਰਡ ਕੀਤਾ ਹੁੰਦਾ ਹੈ ਉਹ ਪੜ੍ਹ ਕੇ ਹੀ ਉਸ ਨੂੰ ਸੱਚ ਮੰਨ ਲੈਣਗੇ, ਇਹੀ ਹੋਇਆ ਹੋਏਗਾ ਤੇ ਜੋ ਸਾਡੇ ਫੋਨ ਦੇ ਵਿੱਚ ਸੋਸ਼ਲ ਮੀਡੀਆ ਤੇ ਦੱਸਿਆ ਜਾ ਰਿਹਾ ਹੈ ਇਹੀ ਸੱਚ ਹੈ। ਇਹਨਾਂ ਗੱਲਾਂ ਤੋਂ ਬਚਣਗੇ ਤੇ ਹਰ ਚੀਜ਼ ਦੇ ਤੱਥਾਂ ਨੂੰ ਸਮਝਣ ਦੀ ਕੋਸ਼ਿਸ਼ ਕਰਨਗੇ ਔਰ ਜੇ ਤੱਥ ਤੁਹਾਡੇ ਸਾਹਮਣੇ ਆ ਜਾਣਗੇ ਤਾਂ ਫੈਸਲਾ ਲੈਣਾ ਓਨਾ ਹੀ ਤੁਹਾਡੇ ਵਾਸਤੇ ਸੌਖਾ ਹੋ ਜਾਏਗਾ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।